ਹਾਂਜੀ, ਹੈਲੋ ਸਾਰਿਆਂ ਨੂੰ, ਕਿਵੇਂ ਹੋ? ਹਾਲ ਚਾਲ ਵਧੀਆ ਸਾਰਿਆਂ ਦੇ? ਠੀਕ ਹੀ ਹੋਣਾ ਹੈਗਾ ਗਾ।
ਹੂੰ
ਤੇ ਅੱਜ ਅਸੀਂ ਬਹੁਤ ਟਾਈਮ ਬਾਅਦ ਵੀਡੀਓ ਵਾਪਸ ਲੈ ਕੇ ਆਏ ਆ ਕਿਉਂਕਿ ਅਸੀਂ ਬਹੁਤ ਬਿਜ਼ੀ ਸੀ ਰਮਨ ਦੇ ਪ੍ਰੋਸੈਸ ਦੇ ਵਿੱਚ।
ਹੂੰ <laughs> ਹਾਂ
ਇਹਦੀ ਟੀਆਰ ਆ ਗਈ ਹੈ, ਤਾਂ ਇਹਨੂੰ ਬਹੁਤ ਬਹੁਤ ਵਧਾਈਆਂ ਸਭ ਤੋਂ ਪਹਿਲਾਂ।
ਹਾਂਜੀ, ਮੈਂ ਵੀਡੀਓ ਵੈਸੇ ਪਾਈ ਹੋਈ ਹੈਗੀ, ਚਲੋ ਜਿਹਨੇ ਨਹੀਂ ਦੇਖੀ ਹੋਣੀ ਇੱਕ ਵਾਰ ਫਿਰ ਤੋਂ ਮੈਨੂੰ ਵਧਾਈਆਂ ਦੇ ਦਿਓ ਵੀ ਫਾਈਨਲੀ ਮੇਰੀ ਜਿਹੜੀ ਟੀਆਰ ਹੈਗੀ ਉਹ ਮੈਨੂੰ ਕੀ ਹੈਗੀ ਮਿਲ ਚੁੱਕੀ ਆ। ਤੇ ਮੈਨੂੰ ਲੱਗਦਾ ਇਹ ਬਾਹਲਾ ਖਾਸ ਮੂਮੈਂਟ ਹੁੰਦਾ ਨਾ ਵੀ ਇੱਕ ਸਟੂਡੈਂਟ ਲਾਈਫ ਵਾਲਾ ਪੂਰਾ ਪੈਟਰਨ ਜਾਂ ਕਰਕੇ ਟੀਆਰ ਦੇ ਵਿੱਚ ਜਾਣਾ ਹਨਾ।
ਤੇ ਪੈਟਰਨ।
ਹੁਣ ਫਾਈਨਲੀ ਐਂ ਲੱਗਦਾ ਹਾਏ ਪੀਆਰ ਹੋ ਜਾਵਾਂਗੇ।
ਤਾਂ ਇਹ ਬਹੁਤ ਵੱਡਾ ਕੰਮ ਸੀ, ਅਸੀਂ ਬਹੁਤ ਬਿਜ਼ੀ ਸੀਗੇ, ਬਹੁਤ ਸਟ੍ਰੈਸਫੁੱਲ ਵੀ ਸੀ ਸਾਡੇ ਲਾਈਕ 2 ਮਹੀਨੇ ਸੀ ਜਿਹੜੇ ਪਿਛਲੇ ਵਿੱਚ ਕਾਲਜ ਦੀਆਂ ਕੁਝ ਪ੍ਰੋਬਲਮ ਸੀ, ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੂਗੀ ਬਾਅਦ ਚ ਇੱਕ ਹੋਰ ਵੀਡੀਓ ਦੇ ਵਿੱਚ।
ਉਹੀ ਤਾਂ। ਹੂੰ ਹਾਂ।
ਤੇ ਪਰ ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵੀ ਜਿਹੜੇ Question answer ਜਿਹੜੇ ਮੋਸਟਲੀ ਹੁਣੇ ਰੀਸੈਂਟਲੀ ਦੀ ਜੌਬ ਲੱਗਣ ਤੋਂ ਬਾਅਦ ਪੁੱਛੇ ਗਏ ਆ, ਵੀ ਇਸ ਜੌਬ ਦੇ ਨਾਲ ਜੋ ਵੀ ਰਿਲੇਟਡ ਹੈਗੀਆਂ ਚੀਜ਼ਾਂ, ਕਿਵੇਂ ਮਿਲੀ, ਕਿੱਦਾਂ ਦਾ ਐਕਸਪੀਰੀਅੰਸ ਆ।
Question answer. ਹਾਂ ਹਾਂ, ਵੀ job ਕਿਵੇਂ ਮਿਲੀ ਹਨਾ, ਵੀ ਹਾਂ ਕਿਵੇਂ ਪਲੇਸਮੈਂਟ ਹੋਈ, ਵੀ ਬੱਚਿਆਂ ਨੂੰ ਪਲੇਸਮੈਂਟਾਂ ਨਹੀਂ ਮਿਲ ਰਹੀਆਂ ਨਾ, ਡਰੋ ਨਾ, ਇਹ ਸਾਰਿਆਂ ਦਾ ਹੀ ਚੱਕਰ ਚੱਲੀ ਜਾਂਦਾ ਗਾ, ਸਾਰੇ ਕਾਲਜ 'ਚ ਇਹੀ ਪ੍ਰੋਬਲਮ ਆ, ਕੋਈ ਨਾ ਮਿਲ ਜੂਗੀ, ਹੌਸਲਾ ਰੱਖੋ।
ਹਾਂ, ਤੇ ਉਹਦੇ ਰਿਲੇਟਡ ਅਸੀਂ ਸਾਰਿਆਂ ਦੇ ਅੱਜ ਕੁਐਸਚਨ ਆਨਸਰ ਇਹਦੇ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਕੰਪਲੀਟ।
ਹਾਂ। ਹੂੰ ਵੈਸੇ ਵੀ ਲੇਟ ਵੀਡੀਓ ਬਣਾਉਣ ਦਾ ਮਤਲਬ ਇਹ ਵੀ ਸੀਗਾ ਵੀ ਜਿਹੜੇ ਵੀ ਕੋਈ ਨਵੇਂ ਸਟੂਡੈਂਟਸ ਵੀਡੀਓ ਦੇਖਦੇ ਨੇਗੇ ਹਨਾ, ਵੀ ਉਹ ਜਿਹੜੇ ਉਹਨਾਂ ਦੇ ਕੁਐਸਚਨ ਹੁੰਦੇ ਨੇਗੇ ਵੀ ਉਹ ਵੀ ਉਦੋਂ ਤੱਕ ਕੀ ਪੁੱਛ ਲੈਣਗੇ। ਚਲੋ ਹੁਣ ਵੈਸੇ 10 ਦਿਨ ਹੋ ਗਏ ਮੈਨੂੰ ਪਿਛਲੀ ਵੀਡੀਓ ਪਾਈ ਨੂੰ, ਚਲੋ ਹੁਣ ਜਿਹਨੇ ਜਿੰਨਾ ਕੁ ਪੁੱਛਣਾ ਸੀਗਾ ਮੈਨੂੰ ਲੱਗਦਾ ਪੁੱਛ ਹੀ ਲਿਆ ਵੀ ਜਿਹਨੇ। ਮੈਨੂੰ ਤਾਂ ਨਾ ਕਮੈਂਟਾਂ ਤੋਂ ਪੜ੍ਹ ਕੇ ਬਾਬੇ ਪਤਾ ਲੱਗਾ, ਮਤਲਬ ਅੱਧਾ ਆਸਟ੍ਰੇਲੀਆ ਦਾ ਕਮਿਊਨਿਟੀ ਸਰਵਿਸ ਹੀ ਪੜ੍ਹੀ ਜਾਂਦਾ ਗਾ। ਹੇ ਰੱਬਾ, ਹੇ ਰੱਬਾ।
ਬਹੁਤ ਜਣੇ ਆ ਗਿਆ, ਬਹੁਤ ਜਣੇ। ਚਾਈਲਡ ਕੇਅਰ ਤੇ ਕਮਿਊਨਿਟੀ ਸਰਵਿਸ
ਚਾਈਲਡ ਕੇਅਰ ਤੇ ਆ ਕਮਿਊਨਿਟੀ ਸਰਵਿਸ। ਮੈਂ ਪਹਿਲਾਂ ਵੀ ਕਿਹਾ ਨਾ ਵੀ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਕਮਿਊਨਿਟੀ ਸਰਵਿਸ ਹੈ ਨਾ, ਵੀ 3 ਸਾਲ ਪਹਿਲਾਂ ਮਰ ਜਾਣਾ, ਕਿਸੇ ਨੂੰ ਨਾਮ ਵੀ ਨਹੀਂ ਸੀ ਪਤਾ ਹੁੰਦਾ ਵੀ ਭੈਣੇ ਇਹਦੇ ਵਿੱਚ ਹੁੰਦਾ ਕੀ ਹੈਗਾ। ਤੇ ਅੱਜ ਜਿਹਨੂੰ ਪੁੱਛ ਲਓ ਕਮਿਊਨਿਟੀ ਸਰਵਿਸ ਪੜ੍ਹੀ ਜਾਂਦੇ, ਕਮਿਊਨਿਟੀ ਸਰਵਿਸ ਪੜ੍ਹੀ ਜਾਂਦੇ ਹੈਗੇ।
ਹੁੰਦਾ ਕੀ ਆ? ਬਹੁਤ ਸਾਰੇ ਪੜ ਰਹੇ,
ਉਹੀ ਗੱਲ ਹੈ ਨਾ, ਜਿਹਦੇ ਪਿੱਛੇ ਪੰਜਾਬੀ ਇੱਕ ਵਾਰੀ ਪੈ ਜਾਣ ਉਹ ਫਿਰ ਕੰਮ ਜਿੰਨਾ ਟਾਈਮ ਫੇਲ ਹੁੰਦਾ ਨਹੀਂ ਹਟਦੇ ਨਹੀਂਗੇ। ਮੈਂ ਹੁਣ ਵੀ ਬਸ ਮੈਨੂੰ ਲੱਗਦਾ ਫੇਲ ਹੋ ਜੂ, 2 ਸਾਲਾਂ ਤੱਕ ਫੇਲ ਹੋ ਜੂਗਾ, ਕਹਿ ਦੇਣਗੇ ਉਹ ਸੌਰੀ ਕਮਿਊਨਿਟੀ ਸਰਵਿਸ ਚ ਨੋ ਪੀਆਰ।
ਹਟਦੇ ਨਹੀਂ ਗੇ। ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ, ਪਰ ਫਿਲਹਾਲ ਜੋ ਤੁਸੀਂ ਸਾਨੂੰ ਕੁਐਸਚਨ ਪੁੱਛ ਰਹੇ, ਅਸੀਂ ਉਹਨਾਂ ਦੇ ਆਨਸਰ ਦੇਵਾਂਗੇ।
ਆਹੋ, ਉਹਨਾਂ ਦੇ ਜਵਾਬ ਦੇਣ। ਚਲੋ ਵੀ ਪਹਿਲਾ ਕੁਐਸਚਨ ਪੜੋ ਜੀ।
ਸੋ ਇਹਨਾਂ ਨੇ ਕਿਹਾ, "Hello dear, can you help me how to get a job?"
ਲੈ ਕੁੜੀ ਦਾ ਨਾਮ ਤਾਂ ਦੱਸ ਦੇ, ਫਿਰ ਕੁੜੀ ਕਹੂਗੀ ਮੈਨੂੰ ਪ੍ਰਾਇੋਰਟੀ ਦਿੱਤੀ ਆ।
ਉਹ ਮੇਬੀ ਦੱਸਦੀ ਹੈ ਕਿ ਹੈਗਾ ਧਰਮਿੰਦਰ ਐਸ਼, ਠੀਕ ਆ।
ਆਹੋ।
ਇਹਨਾਂ ਨੇ ਪੁੱਛਿਆ ਕਿ as a how to get a job, ਮਤਲਬ ਜਿਹੜੀ ਰਮਨ ਨੂੰ ਮਿਲੀ ਆ coordinator
Hello dear. ਵੀ as a support coordinator
or you work as a support worker. ਮੈਂ ਵੀ ਸਪੋਰਟ ਕੋਆਰਡੀਨੇਟਰ ਦੀ ਜੌਬ ਲੱਭ ਰਹੀ ਹਾਂ, ਮੇਰੇ ਕੋਲ ਐਕਸਪੀਰੀਅੰਸ ਨਹੀਂ ਹੈਗਾ।
ਦੀ ਜੌਬ ਲੱਭ ਰਹੀ ਹਾਂ, ਪਰ ਮੇਰੇ ਕੋਲ ਕੋਈ ਐਕਸਪੀਰੀਅੰਸ ਨਹੀਂ ਹੈਗਾ ਗਾ।
ਓਕੇ, ਸੇਮ ਰਮਨ ਵਾਂਗੂ।
ਸੇਮ, ਹਾਂ ਬਈ, ਐਕਸਪੀਰੀਅੰਸ ਮੇਰੇ ਕੋਲ ਵੀ ਨਹੀਂ ਹੈਗਾ ਗਾ ਹਨਾ। ਜੇ ਮੈਂ ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਦੱਸਾਂ ਹਨਾ, ਵੀ ਜਿਹੜੀ ਮੈਂ ਰੀਸੈਂਟਲੀ ਜੌਬ ਸਟਾਰਟ ਕਰੀ ਹੋਈ ਹੈ ਨਾ, ਮੈਂ ਉਹ ਸਿਰਫ ਐਕਸਪੀਰੀਅੰਸ ਲੈਣ ਲਈ ਸਟਾਰਟ ਕੀਤੀ ਹੋਈ ਹੈਗੀ। ਵੀ ਜਿਹੜੀ ਮੈਂ ਆਰਗੇਨਾਈਜੇਸ਼ਨ ਦੇ ਨਾਲ ਵੀ ਮੈਂ ਸਿੱਖ ਰਹੀ ਹਾਂ ਹਨਾ, ਵੀ ਐਸ ਚੀਜ਼ ਉਹ ਕਿਸੇ ਨੂੰ ਹਾਇਰ ਨਹੀਂ ਕਰ ਰਹੇਗੇ ਐਟ the moment ਤੇ, ਵੀ ਉਹ ਕੀ ਆ ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਆ ਹਨਾ। ਵੀ ਚਲੋ ਉਹ ਮੈਨੂੰ ਕੀ ਆ ਜਾਣਦੇ ਸੀਗੇ ਹਨਾ, ਵੀ ਸੋਸ਼ਲ ਮੀਡੀਆ ਦੇ ਥਰੂ ਵੀ ਸਰ ਮੈਡਮ ਨੇ ਵੀ ਮੈਨੂੰ ਇੰਨਾ ਵੀ ਵਧੀਆ ਉਹ ਟਰੀਟ ਕੀਤਾ ਹਨਾ, ਵੀ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਵੀ ਮੈਂ ਰਿਕੁਐਸਟ ਕੀਤੀ ਸੀ ਨਾ ਵੀ ਮੈਨੂੰ ਸਿਖਾ ਦਿਓ ਪਲੀਜ਼, ਤੇ ਵੀ ਮੈਂ ਸਿਰਫ ਉਹਨਾਂ ਤੋਂ ਹਜੇ ਕੀ ਸਿੱਖ ਰਹੀ ਹਾਂ ਹਨਾ ਕੰਮ, ਤੇ ਵੀ ਚਲੋ ਵੀ ਉਹ ਮੈਨੂੰ ਥੋੜਾ ਬਹੁਤ ਪੇ ਕਰ ਦਿੰਦੇ ਨੇਗੇ ਹਨਾ, ਵੀ ਡਸਨਟ ਮੈਟਰ ਵੀ ਮੈਨੂੰ ਐਕਸਪੀਰੀਅੰਸ ਮਿਲ ਰਿਹਾ ਹੈਗਾ। ਬਟ ਮੈਂ ਹੋਰ ਵੀ ਨਾਲ ਨਾਲ ਜਿਹੜੀਆਂ ਆਪਣੀਆਂ ਆਸਟ੍ਰੇਲੀਅਨ ਆਰਗੇਨਾਈਜੇਸ਼ਨਸ ਨੇ ਹਨਾ, ਵੀ like as a Mission Australia ਹੋ ਗਈ ਜਾਂ ਕੈਥੋਲਿਕ ਕੇਅਰ ਹੋ ਗਈ, ਵੀ ਮੈਂ ਉਹਨਾਂ ਦੇ ਵਿੱਚ ਕੀ ਹੈਗਾ ਟਰਾਈ ਕਰਦੀ ਰਹਿੰਦੀ ਹਾਂ ਨਾ ਵੀ ਕਿਤੋਂ ਵੀ ਮੈਨੂੰ ਜੌਬ ਦੀ ਕੀ ਆ ਹੋਰ ਆਫਰ ਆ ਜੇ, ਠੀਕ ਆ। ਤਾਂ ਤੁਸੀਂ ਵੀ ਕਰਦੇ ਰਿਹਾ ਕਰੋ ਹਨਾ, ਵੀ ਦੇਖਦੇ ਰਿਹਾ ਕਰੋ ਵੀ ਜੌਬ ਹਨਾ, ਵੀ ਐ ਨਹੀਂ ਹੈਗਾ ਵੀ ਜੋ ਤੁਸੀਂ ਵੀ ਦੇਖੋਗੇ ਨੇ ਵੀ ਹਾਂ ਵੀ ਅਸੀਂ ਉਹ ਆਰਗੇਨਾਈਜੇਸ਼ਨ ਦੇ, ਜੇ ਮੈਂ ਤੁਹਾਨੂੰ ਨਾਮ ਦੱਸਤਾ ਵੀ ਤੁਸੀਂ ਹੁਣ ਉਹਨਾਂ ਨੂੰ ਕਾਲ ਕਰੀ ਜਾਓਗੇ ਹਨਾ। ਵੀ ਉਹਦਾ ਵੀ ਚਲੋ ਵੀ ਮੇਰਾ ਲੱਕ ਸੀਗਾ ਨਾ ਵੀ ਮੈਂ ਉਹਨਾਂ ਨੂੰ ਪੁੱਛ ਲਿਆ ਵੀ ਪਲੀਜ਼ ਵੀ ਤੁਸੀਂ ਮੈਨੂੰ experience ਦੇ ਦੋਗੇ।
ਹਾਂ, I think ਮੈਂ ਇਹੀ ਐਡ ਕਰਨਾ ਚਾਹੁੰਦੀ ਹਾਂ ਵੀ ਤੁਸੀਂ ਨਾ ਪੋਲਾਈਟਲੀ ਹਨਾ ਕਿਸੇ ਨੂੰ ਰਿਕੁਐਸਟ ਕਰ ਸਕਦੇ ਹੋ। ਜਦੋਂ ਤੁਸੀਂ ਕੋਈ ਪਲੇਸਮੈਂਟ ਲਾਉਣ ਜਾਂਦੇ ਆ, ਜੇ ਤੁਹਾਨੂੰ ਲੱਗਦਾ ਕੋਈ ਬੰਦੇ ਨੂੰ ਤੁਸੀਂ ਜਾਣਦੇ, ਜਿਵੇਂ ਸਾਡੇ ਇੱਕ ਕਸਟਮਰ ਆਉਂਦਾ ਹੁੰਦਾ ਸੀਗਾ, ਉਹ ਇਹਦਾ ਮੈਨੇਜਰ ਸੀਗਾ ਆਲਰਾਊਂਡਰ ਹਨਾ, ਤੇ ਅਸੀਂ ਉਹਨੂੰ ਵੀ ਰਿਕੁਐਸਟ ਕੀਤੀ ਸੀਗੀ ਵੀ ਐਦਾਂ ਹਨਾ, ਤਾਂ ਉਹਨੇ ਵੀ ਇਦਾਂ ਕਹਿਤਾ ਸੀ ਵੀ ਹਾਂ, ਮੈਂ ਲਵਾ ਦੂੰਗਾ, ਪਰ ਚਲੋ ਅਸੀਂ ਬਾਅਦ ਚ ਇਹਨੂੰ ਨਹੀਂ ਪੁੱਛਿਆ ਹੈਗਾ।
Request ਕਰ ਸਕਦੇ ਹੋ। ਵੀ ਨਹੀਂ ਪੁੱਛੇ। ਉਹ ਆਪਣਾ ਕੀ ਕਸਟਮਰ ਸੀਗਾ ਵੀ ਰੈਗੂਲਰ ਕਸਟਮਰ ਸੀਗਾ, ਤੇ ਹਜੇ ਮੈਂ ਉਹਨੂੰ ਵਿਚਾਰੇ ਨੂੰ ਪੁੱਛਿਆ ਹੀ ਨਹੀਂਗਾ।
ਗੋਰਾ ਸੀਗਾ।
ਹਜੇ ਮੈਂ ਉਹਨੂੰ ਵੀ ਚੱਲ ਮੇਲ ਕਰਕੇ ਪੁੱਛ ਲੂੰਗੀ ਨਾ ਵੀ ਜੇ ਕੋਈ ਬਣਦੀ ਹੋਈ ਗੱਲ, ਕਿਉਂਕਿ ਉਹ
ਤਾਂ ਤੁਸੀਂ ਐਦਾਂ ਆਪਦੀ ਨਾਮ ਵਗੈਰਾ ਹਨਾ ਦੱਸ ਦਿਆ ਕਰੋ, ਵੀ ਪਿਆਰ ਨਾਲ ਪੁੱਛਿਆ ਕਰੋ, ਇੱਕ ਤਰੀਕਾ ਹੁੰਦਾ ਨਾ ਪੁੱਛਣ ਦਾ।
ਉਹੀ ਹੈ ਨਾ ਵੀ ਜਦੋਂ ਤੁਸੀਂ ਕਿਤੇ ਵੀ ਜੌਬ ਤੇ ਕੋਈ ਕੰਮ ਵੀ ਜੌਬ ਤੇ ਜਾ ਰਹੇ ਹੋ, ਕਿਤੇ ਵੀ ਕੰਮ ਕਰ ਰਹੇ ਹੋ ਨਾ, ਆਪਦੇ ਕਸਟਮਰ ਦੇ ਨਾਲ ਕੀ ਇੰਗੇਜਮੈਂਟ ਕਰਿਆ ਕਰੋ।
ਆਪਦਾ ਨੰਬਰ ਛੱਡ ਦਿਆ ਕਰੋ।
ਕੋਈ ਪਤਾ ਨਹੀਂ ਹੁੰਦਾ ਗਾ ਵੀ ਕਿਹੜਾ ਬੰਦਾ ਕਿੰਨੀ ਕੁ ਵੱਡੀ ਪੋਸਟ ਤੇ ਲੱਗਿਆ ਹੋਊ। ਉਹ ਦੇਖ ਲਓ, ਲਾਈਕ ਉਹ ਕਮਿਊਨਿਟੀ ਸਰਵਿਸ ਦਾ ਕੀ ਹੈਡ ਹੈਗਾ, ਵੀ ਉਹ ਕੀ ਸਾਰੀਆਂ ਚੀਜ਼ਾਂ ਨੂੰ ਦੇਖਦਾ ਹੈਗਾ। ਹੁਣ ਉਹਨੂੰ ਪਤਾ ਹੈਗਾ ਮੇਰੇ ਬਾਰੇ, ਠੀਕ ਆ, ਵੀ ਇਹ ਕੁੜੀ ਪੜ੍ਹ ਰਹੀ ਹੈਗੀ, ਇੱਦਾਂ ਇੱਦਾਂ ਕਰਕੇ ਇਹਨੇ ਸਟੱਡੀ ਕੰਪਲੀਟ ਕਰ ਲਈ ਹੈ। ਜੇ ਹੁਣ ਮੈਂ ਕੱਲ ਉਹਨੂੰ ਪੁੱਛੂੰਗੀ, ਆਫ ਕੋਰਸ ਉਹ ਮੇਰੀ ਕਿਤੇ ਨਾ ਕਿਤੇ ਤਾਂ ਹੈਲਪ ਕਰੂਗਾ ਹੀ ਨਾ। ਸੋ ਜੇ ਮੈਂ ਤੁਹਾਨੂੰ ਦੱਸਾਂ ਵੀ ਮੈਂ ਕੀ ਆ ਹਜੇ ਥੋੜੇ ਵਾਲਾ ਹੀ ਜੌਬ ਜਿਹੜੀ ਉਹ ਕਰ ਰਹੀ ਹੈਗੀ, ਮੈਂ ਪ੍ਰੋਪਰ ਜੌਬ ਲਈ ਮੈਂ ਵੀ ਹਜੇ ਕੀ ਆ ਦੇਖ ਰਹੀ ਹੈਗੀ। ਸੋ ਜੇ ਤੁਸੀਂ ਕਮਿਊਨਿਟੀ ਸਰਵਿਸ ਪੜ੍ਹ ਰਹੇ ਹੋ ਤਾਂ ਤੁਸੀਂ ਐਜ਼ ਅ ਸਪੋਰਟ ਵਰਕਰ ਹੈਗਾ ਜਿਹੜਾ ਉਹ ਆਪਦਾ ਕੰਮ ਜਿਹੜਾ ਸਟਾਰਟ ਕਰ ਸਕਦੇ ਹੋਗੇ। ਚਲੋ ਜੀ, ਅੱਗੇ ਵਧੋ।
ਅਗਲਾ ਕੁਐਸਚਨ ਹੈਗਾ, ਇਹ ਕੀ ਨਾਮ ਹੈ, ਸਿੱਧੂ ਲਿਖਿਆ ਇਹਨਾਂ ਨੇ ਕੱਲਾ, IR ਸਿੱਧੂ ਐਵੇਂ।
I ਆਰਸ਼ੂ 786 ਇੰਸਟਾਗ੍ਰਾਮ ਦੀ ਆਈਡੀ ਹੈਗੀ ਇਹਨਾਂ ਦੀ।
So ਕਹਿੰਦੇ, "Hello Didi, I'm currently in Australia and now I get the admission in Bachelor of Community Service, Adelaide campus, knowledge College.
Acknowledge Stott College.
But now the problem is that this college is now not
accredited.
Accrediting. So I want to confirm that what is the accreditation?"
ਉਹ ਹੁੰਦਾ ਹੈਗਾ ਵੀ ਪੀਆਰ ਦੇ ਲਈ ਵੀ ਜਿਹੜਾ ਆਪਾਂ ਨੂੰ ਉਹ ਹੁੰਦੀ ਵੀ ਮਾਨਤਾ।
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 ਅੱਛਾ, okay.
ਤਾਂ ਇਹਨਾਂ ਦਾ ਕੁਐਸਚਨ ਹੈਗਾ ਵੀ ਇਹ ਜਿਹੜੀ ਵੀ ਕਾਲਜ ਦੇ ਵਿੱਚ ਮੈਂ ਕੀਤੀ ਹੈਗੀ ਸਟੱਡੀ, ਵੀ ਐਡੀਲੇਡ ਦੇ ਕੈਂਪਸ ਦੇ ਵਿੱਚ ਇਹਨਾਂ ਨੇ ਲਈ ਹੋਈ ਹੈ ਐਨਰੋਲਮੈਂਟ, ਤਾਂ ਇਹਨਾਂ ਦਾ ਕੁਐਸਚਨ ਇਹ ਹੈ ਵੀ ਉਹ ਕਾਲਜ ਜਿਹੜਾ ਕੀ ਆ ਮਾਨਤਾ ਪ੍ਰਾਪਤ ਨਹੀਂ ਹੈਗਾ ਐਕਵਾ ਦੇ ਵਿੱਚੋਂ। ਤਾਂ ਭੈਣੇ, ਹੱਥ ਬੰਨ ਕੇ ਬੇਨਤੀ ਆ, ਉਹ ਵਾਲਾ ਕੈਂਪਸ ਛੱਡ ਦਿਓ, ਕਿਉਂਕਿ 3 ਸਾਲ ਵੇਸਟ ਕਰਨ ਦੀ ਕੋਈ ਜ਼ਰੂਰਤ ਨਹੀਂਗੀ ਜੇ ਉਹ ਐਕਵਾ ਅਪਰੂਵਡ ਹੀ ਨਹੀਂਗਾ।
PR list 'ਚ ਮਤਲਬ ਨਹੀਂ ਆ।
ਹਾਂ, ਵੀ ਤੁਹਾਨੂੰ ਹੈਲਪ ਹੀ ਨਹੀਂ ਕਰੂ, ਤੁਹਾਡੀ ਸਕਿੱਲ ਅਸੈਸਮੈਂਟ ਪੋਜ਼ਿਟਿਵ ਹੀ ਨਹੀਂ ਹੋਣੀਗੀ, ਫਿਰ ਕੋਈ ਫਾਇਦਾ ਹੀ ਹੈ ਨਹੀਂਗਾ। ਸਕਿੱਲ ਅਸੈਸਮੈਂਟ ਪੋਜ਼ਿਟਿਵ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੁਹਾਡਾ ਕਮਿਊਨਿਟੀ ਸਰਵਿਸ ਦੇ ਵਿੱਚ, ਜੇ ਤੁਹਾਡੇ ਕੋਲ ਐਕਸਪੀਰੀਅੰਸ ਵੀ ਨਹੀਂ ਹੈਗਾ, ਕਿਉਂਕਿ ਜੇ ਆਪਾਂ ਹੁਣ ਦੇ ਰੂਲਸ ਦੇ ਅਕੋਰਡਿੰਗ ਗੱਲ ਕਰੀਏ ਤਾਂ ਐਕਸਪੀਰੀਅੰਸ ਦੀ ਕੋਈ ਜ਼ਰੂਰਤ ਨਹੀਂ ਹੈਗੀ, ਆਪਣੀ ਸਕਿੱਲ ਅਸੈਸਮੈਂਟ ਪੋਜ਼ਿਟਿਵ ਹੋਣੀ ਚਾਹੀਦੀ ਆ।
ਆਪਣੀ ਨਾਟੀ ਕਲੀਅਰ ਹੋਣੀ ਚਾਹੀਦੀ ਆ, ਆਪਣੇ ਕੋਲੇ 8 ਈਚ ਬੈਂਡ ਹੋਣੀ ਚਾਹੀਦੀ ਹੈ, then you gonna be launch your PR। ਤੇ ਐਕਸਪੀਰੀਅੰਸ ਤੁਹਾਨੂੰ ਨਹੀਂ ਚਾਹੀਦਾਗਾ ਫਿਲਹਾਲ ਦੇ ਰੂਲਸ ਦੇ ਅਕੋਰਡਿੰਗ, ਠੀਕ ਆ? ਤਾਂ ਪਲੀਜ਼ ਤੁਸੀਂ ਆਪਦਾ ਕਾਲਜ ਦਾ ਜਿਹੜਾ ਕੈਂਪਸ ਆ, ਉਹ ਕੀ ਹੈਗਾ, ਚੇਂਜ ਕਰ ਲਓ ਜਲਦੀ ਤੋਂ ਜਲਦੀ, ਕੋਈ ਫਾਇਦਾ ਨਹੀਂਗਾ ਫੀਸਾਂ ਭਰਨ ਦਾ। ਚਲੋ ਜੀ, ਮੂਵ ਟੂ ਨੈਕਸਟ ਕੁਐਸਚਨ।
ਅੱਗੇ ਹੈਗਾ ਰਮਨਦੀਪ ਕੌਰ ਬਰਾੜ ਢਿੱਲੋਂ, ਕਹਿ ਰਹੇ, ਹੈਲੋ ਦੀਦੀ, ਪਲੀਜ਼ ਤੁਸੀਂ ਮੈਨੂੰ ਦੱਸੋਗੇ, ਮੈਂ ਵੀ ਡਿਪਲੋਮਾ ਕਰਨਾ ਸੀ ਕਮਿਊਨਿਟੀ ਸਰਵਿਸ ਚ, ਡਿਗਰੀ
ਕਰਾਂ ਜਾਂ ਡਿਪਲੋਮਾ ਕਰਾਂ? ਤਾਂ ਭੈਣੇ, ਜਿੰਨੇ ਵੀ ਮੇਰੇ ਨਾਲ ਵੀ ਮੇਰੇ ਕਲਾਸ ਫਰੈਂਡਸ ਸੀਗੇ ਨਾ, ਉਹਨਾਂ ਦੇ ਵਿੱਚੋਂ ਕੁਝ ਕੁ ਨੇ ਪਹਿਲਾਂ ਕੀ community service ਦਾ ਡਿਪਲੋਮਾ ਕੀਤਾ ਹੋਇਆ ਸੀਗਾ, ਸਰਟੀਫਿਕੇਟ 4, ਬਟ ਫਿਰ ਉਹਨਾਂ ਨੇ ਕੀ ਡਿਗਰੀ ਵੀ ਕੀਤੀ। ਸੋ ਐਦੂੰ ਵਧੀਆ ਤੁਸੀਂ ਡਬਲ ਆਪਦਾ ਪੈਸਾ ਜਾਂ ਆਪਦੀ ਮਿਹਨਤ ਕੀ ਆ ਖਰਾਬ ਨਾ ਕਰੋ, ਤਾਂ ਤੁਸੀਂ ਸਿੱਧਾ ਕੀ ਆ ਡਿਗਰੀ ਦੇ ਵਿੱਚ ਹੀ ਐਡਮਿਸ਼ਨ ਲੈ ਲਓ, ਕਿਉਂਕਿ ਤੁਹਾਨੂੰ ਸਿਰਫ ਤਿੰਨ ਚਾਰ ਸਬਜੈਕਟ ਦੀ ਕੀ ਹੈਗੀ ਉਹ ਮਿਲਦੀ ਹੁੰਦੀ ਹੈਗੀ ਵੀ ਯੂਨਿਟਸ ਦੀ, ਪਤਾ ਨਹੀਂ ਕ੍ਰੈਡਿਟ ਮਿਲਦਾ ਹੁੰਦਾਗਾ ਵੀ ਤੁਹਾਨੂੰ ਉਹ ਕੀ ਹੈਗੇ ਮਾਈਨਸ ਹੋ ਜਾਂਦੇ ਨੇ ਡਿਗਰੀ ਦੇ ਵਿੱਚੋਂ, ਵੀ ਉਹ ਫੋਰ ਸਬਜੈਕਟ ਤੁਹਾਨੂੰ ਪੜ੍ਹਨੇ ਨਹੀਂ ਪੈਂਦੇਗੇ। ਬਟ ਪਲੀਜ਼ 2 ਸਾਲ ਆਪਦੇ ਵੇਸਟ ਕਰਨ ਦੀ ਬਜਾਏ ਜਾਂ 1.5 ਸਾਲ ਤੁਸੀਂ ਡਿਗਰੀ ਹੀ ਕਰ ਲਓ।
ਓਕੇ।
ਹਾਂਜੀ।
ਅਗਲੇ ਹੈਗੇ ਆ ਭੁੱਲਰ ਜੀ, ਭੁੱਲਰ XR something. Hello ਦੀ, ਮੈਂ ਵੀ ਕਮਿਊਨਿਟੀ ਸਰਵਿਸਿਜ਼ ਦਾ ਕੋਰਸ ਕਰਨ ਦਾ ਹੀ ਕਰਦੀ ਆ ਬਹੁਤ,
ਬਟ we placement ਬਾਰੇ ਕੁਝ ਨਹੀਂ ਪਤਾਗਾ। ਤਾਂ ਭੈਣੇ, ਜੇ ਮੈਂ ਪਲੇਸਮੈਂਟ ਦੀ ਗੱਲ ਕਰਾਂ ਹਨਾ, ਤਾਂ ਵੀ ਉਹ ਤੁਹਾਨੂੰ ਕੀ ਆ, ਤੁਹਾਡਾ ਕਾਲਜ ਹੀ ਪ੍ਰੋਵਾਈਡ ਕਰਵਾਉਂਦਾਗਾ। ਮੈਨੂੰ ਮੇਰੇ ਕਾਲਜ ਨੇ ਹੀ ਪ੍ਰੋਵਾਈਡ ਕੀਤੀ।
ਇਹ ਸਾਡਾ ਸਭ ਤੋਂ ਬੜਾ ਸੰਘਰਸ਼ ਸੀ, ਇਹਦੇ ਤੇ ਅਸੀਂ ਅਲੱਗ ਵੀਡੀਓ ਬਣਾਵਾਂਗੇ।
ਬਣਾਵਾਂਗੇ, ਜ਼ਰੂਰ ਬਣਾਵਾਂਗੇ ਹਨਾ, ਵੀ ਮੈਨੂੰ ਕਿੰਨੀਆਂ ਕੁ ਮੁਸ਼ਕਲਾਂ, ਮੈਂ ਤਾਂ ਧਮਕੀਆਂ ਧਮਕੀਆਂ ਦੇ ਜਾਂਦੀ ਸੀਗੀਆਂ, ਆਹੋ ਫੇਰ ਹੀ ਮੈਂ ਉਰੇ ਬੈਠੀ ਆ ਟੀਆਰ ਲੈ ਕੇ, ਹੈ ਕਿ ਨਹੀਂ? ਉਹ ਤੁਹਾਡਾ ਕਾਲਜ ਹੀ ਪ੍ਰੋਵਾਈਡ ਕਰਦਾਗਾ ਹਨਾ।
ਹੈਗੇ ਅਨਮੋਲ ਬਰਾੜ, "Hello Raman, are you living in Sydney? I want your help regarding the community service jobs. If you are willing to help, then only please reply my message."
ਹਾਂਜੀ ਵੀਰੇ, ਬਸ ਮੈਂ ਜਿਵੇਂ ਤੁਹਾਨੂੰ ਮੈਂਸ਼ਨ ਕੀਤਾ ਹਨਾ ਪਹਿਲਾਂ ਵੀ, ਤੁਸੀਂ like as a support worker ਕਰੀ ਜਾਓ, ਠੀਕ ਹੈ ਨਾ, ਤੇ ਇੱਧਰ ਉੱਧਰ ਪੁੱਛ ਗਿੱਛ ਲਿਆ ਕਰੋ ਹਨਾ। ਕੋਈ ਤਾਂ ਜਿਹੜਾ ਤੁਹਾਡੇ ਸੀਨੀਅਰ ਹੁੰਦੇ ਨੇਗੇ, ਲਾਈਕ ਤੁਸੀਂ ਐਜ਼ ਅ ਵਲੰਟੀਅਰ we start ਕਰ ਸਕਦੇ ਹੋ। ਜਿਵੇਂ ਹੁਣ ਮੈਂ ਕੀ ਹੈਗੀ, ਪੈਸੇ ਨੂੰ ਮਹਾਨਤਾ ਨਹੀਂ ਦੇ ਰਹੀ, ਐਕਸਪੀਰੀਅੰਸ ਨੂੰ ਮਹਾਨਤਾ ਦੇ ਰਹੀ ਹਾਂ ਨਾ, ਵੀ ਜੇ ਮੇਰੇ ਕੋਲ ਐਕਸਪੀਰੀਅੰਸ ਵੀ ਆ ਗਿਆ ਤਾਂ ਮੈਂ ਕਿਤੇ ਵੀ ਜਾ ਕੇ ਕਹਿ ਸਕਦੀ ਨਾ ਵੀ I have experience.
ਤਾਂ ਉਹਨਾਂ ਨੇ ਇਹੀ ਚੀਜ਼ ਲਾਈਕ ਕੀਤੀ ਸੀ ਕਿ ਕੌਨਫੀਡੈਂਸ ਬਹੁਤ ਆ। That's what they like. They say that's the most important thing we like in you, ਕਿ ਤੂੰ ਇੰਨਾ ਵਧੀਆ ਬੋਲਦੀ ਆ, ਕੌਨਫੀਡੈਂਸ ਆ ਹਨਾ। ਤਾਂ ਤੁਸੀਂ ਵੀ ਉਹ ਚੀਜ਼ ਆਪਣੇ ਵਿੱਚ ਜਿਹੜੀ ਉਹ ਲੈ ਕੇ ਆਓ, ਤਾਂ ਸ਼ਾਇਦ ਉਹ ਤੁਹਾਨੂੰ ਲਾਈਕ ਕਰਦੇ ਆ।
ਜੌਬ ਤੁਹਾਨੂੰ ਐ ਨਹੀਂ ਹੈਗਾ, ਠੀਕ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੀ ਹੋਣਾ ਚਾਹੀਦਾ। ਕਈ ਵਾਰ ਨਾ ਐਕਸਪੀਰੀਅੰਸ ਹੋਣ ਕਰਕੇ ਵੀ ਜੇ ਤੁਹਾਡਾ ਕਮਿਊਨੀਕੇਸ਼ਨ ਵੇ ਵਧੀਆ ਗਾ ਜਾਂ ਤੁਹਾਡੇ ਸਕਿੱਲਸ ਵਧੀਆ ਨੇਗੀਆਂ, ਠੀਕ ਆ ਨਾ, ਵੀ ਐਥਿਕਸ ਵਧੀਆ ਨੇਗੇ, ਤਾਂ ਤੁਹਾਨੂੰ ਜੌਬ ਆਫਰ ਹੋ ਸਕਦੀ ਹੈਗੀ।
Skills ਕੰਮ
ਮੂਹਰੋਂ ਤੁਹਾਡਾ ਸੀਨੀਅਰ ਵੀ ਤੁਹਾਨੂੰ ਕੀ ਹੈਗਾ ਜੌਬ ਆਫਰ ਕਰ ਸਕਦਾ ਹੈਗਾ ਕਈ ਵਾਰ।
ਹੁੰਦਾ, ਮੋਸਟ ਕੇਸਸ 'ਚ ਇਹੀ ਹੁੰਦਾ ਸਾਰੇ ਕਿਤੇ, ਕੱਲੀ ਇਸ ਜੌਬ ਦੀ ਗੱਲ ਨਹੀਂ ਹੈਗੀ।
ਸਾਰੇ ਕਿਤੇ ਇਹੀ ਹੈਗਾ।
ਜੇ ਆਪਾਂ ਕੈਫੇਜ਼ ਦੀ ਗੱਲ ਕਰੀਏ, ਉੱਥੇ ਵੀ ਇਹੀ ਦੇਖਿਆ ਹੁੰਦਾ ਕਿ ਤੁਹਾਡੇ 'ਚ ਬੋਲਣਾ ਤੁਹਾਨੂੰ ਕਿੰਨਾ ਕੁ ਵਧੀਆ ਆਉਂਦਾ, ਤੁਹਾਡੀ ਬਾਡੀ ਲੈਂਗੁਏਜ ਕਿੰਨੀ ਕੁ ਸੋਹਣੀ ਆ,
ਕਿੰਨੀ ਕੁ ਲਿਆਕਤ ਆ ਤੁਹਾਨੂੰ ਵੀ, ਹਾਂ, ਅਗਲੇ ਨਾਲ ਕਮਿਊਨੀਕੇਟ ਕਰਨ ਦੀ। ਯੈਸ, ਦੇਖੋ, ਜੇ ਮੈਂ ਤੁਹਾਨੂੰ ਐਕਸਪੀਰੀਅੰਸ ਦੀ ਗੱਲ ਕਰਾਂ ਹਨਾ, ਐਕਸਪੀਰੀਅੰਸ ਨਾਲ ਕੋਈ ਵੀ ਇੱਥੇ ਜੰਮਦਾ ਨਹੀਂ ਹੈਗਾ ਗਾ। ਜੇ ਆਪਾਂ ਕਿਸੇ ਵੀ ਕੰਮ ਦੇ ਵਿੱਚ ਪਵਾਂਗੇ, ਫੇਰ ਹੀ ਆਪਾਂ ਨੂੰ ਐਕਸਪੀਰੀਅੰਸ ਆਊਗਾ ਨਾ। ਬਟ ਉਹ ਤੁਸੀਂ ਦਿਖਾਉਣਾ ਹੁੰਦਾ ਵੀ ਹਾਂਜੀ, ਮੈਂ ਤੁਹਾਡੇ ਇਸ ਐਕਸਪੀਰੀਅੰਸ ਨੂੰ ਗੇਨ ਕਰਨ ਦੇ ਕੀ ਆ ਲਾਇਕ ਆ। ਜੇ ਤੁਸੀਂ ਮੈਨੂੰ ਕੁਝ ਵੀ ਸਿਖਾਓਗੇ ਵੀ ਮੈਂ ਪਰਫੈਕਟ ਕੈਂਡੀਡੇਟ।
ਕੈਂਡੀਡੇਟ ਆਂਗਾ। ਚਲੋ।
ਅਗਲੇ ਹੈਗੇ ਆ ਵਿਜੇ ਲਕਸ਼ਮੀ S. Hey, how do you get work in community service? Again, same question, same question.
Is your organization hiring? ਹਾਂ, ਤੇ ਸੇਮ ਵੀ ਮੇਰੀ ਆਰਗੇਨਾਈਜੇਸ਼ਨ ਹੈ ਜਿਹੜੀ, ਮੈਂ ਉਹਨਾਂ ਨੂੰ ਡਿਸਕਲੋਜ਼ ਨਹੀਂ ਕਰ ਸਕਦੀ। ਆਮ ਸੋ ਸੌਰੀ, ਕਿਉਂਕਿ ਵੀ ਮੈਂ ਉਹਨਾਂ ਦੇ ਨਾਲ ਸਾਈਨ ਕੀਤਾ ਹੋਇਆ ਨਾ ਸਾਰਾ ਕੁਝ, ਤਾਂ ਵੀ ਮੈਂ ਉਹਨਾਂ ਦਾ ਨੇਮ ਨਹੀਂ ਲੈ ਸਕਦੀਗੀ। ਬਟ ਐਟ the moment ਉਹ ਸਪੋਰਟ ਕੋਆਰਡੀਨੇਟਰ ਨਹੀਂ ਹਾਇਰ ਕਰ ਰਹੇਗੇ, ਉਹਨਾਂ ਕੋਲੇ ਹੈਗੇ ਨੇ ਆਲਰੇਡੀ, ਸਾਰਾ ਸਟਾਫ ਅਵੇਲੇਬਲ ਹੈਗਾ। ਬਟ ਜੇ ਤੁਸੀਂ ਐਜ਼ ਅ ਸਪੋਰਟ ਵਰਕਰ ਕੰਮ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਕੀ ਆ, ਬਹੁਤ ਆਰਗੇਨਾਈਜੇਸ਼ਨਸ ਨੇਗੀਆਂ, ਲਾਈਕ ਤੁਸੀਂ ਉਹਨਾਂ ਦੇ ਨਾਲ ਕੀ ਕਰ ਸਕਦੇ ਹੋਗੇ ਸਟਾਰਟ। ਇਹ ਚੀਜ਼ਾਂ ਕੀ ਸਟੈਪ ਬਾय ਸਟੈਪ ਹੀ ਸਟਾਰਟ ਕਰਨੀਆਂ ਪੈਂਦੀਆਂ ਹੁੰਦੀਆਂ ਨੇਗੀਆਂ।
Overnight ਕੁਛ ਵੀ ਨਹੀਂ gain ਹੁੰਦਾ।
ਹਾਂਜੀ, ਕਿਉਂਕਿ ਜਿਹੜੀ ਸਭ ਤੋਂ ਜੇ ਤੁਸੀਂ ਕੇਸ ਮੈਨੇਜਰ ਵੀ ਬਣਨਾ ਜਾਂ ਕੁਝ ਵੀ ਇੱਕ ਹਾਈ ਪੋਸਟ ਤੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੀ ਸਟਾਰਟ ਕਰਨਾ ਪਊਗਾ, ਲਾਈਕ ਨਿਚਲੇ ਲੈਵਲ ਤੋਂ, ਸਪੋਰਟ ਵਰਕਰ ਤੋਂ ਹੀ ਤੁਹਾਨੂੰ ਸਟਾਰਟ ਕਰਨਾ ਪਊ, ਚਾਹੇ ਤੁਸੀਂ ਮੈਂਟਲ ਹੈਲਥ ਚ ਕਰ ਲਓ, ਡਿਸੇਬਿਲਿਟੀ ਚ ਕਰ ਲਓ, ਕਿਤੇ ਵੀ ਕਰ ਲਓ।
ਹਾਂ, ਇੱਕ ਬਾਅਦ ਹੈਗੇ ਆ ਕੰਨੂ ਚੌਧਰੀ, ਕੰਨੂ।
ਕੰਨੂ ਪਤਾ।
Hey Raman, I'm doing a master's in community service. I see your stories, vlogs. Can you guide me how to find <laughs> again job?
Again job ਵਾਲਾ ਹੀ ਹੈਗਾ। ਬਸ ਪਲੀਜ਼ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ।
Work on your personality. ਹਨਾ, ਮੋਸਟਲੀ ਤੁਹਾਨੂੰ ਜੌਬਸ ਤਾਂ ਹੀ ਮਿਲਦੀਆਂ ਜੇ ਉਹ ਤੁਹਾਡੀ ਪਰਸਨੈਲਿਟੀ ਲਾਈਕ ਕਰਦੇ ਆ। ਸਮ ਟਾਈਮ ਤੁਹਾਡੇ ਕੋਲੇ ਉਹ ਸਕਿੱਲ ਹੁੰਦੀ ਆ, ਮਤਲਬ ਸਟੱਡੀ ਹੁੰਦੀ ਆ, ਪਰ ਕਈ ਵਾਰੀ ਬੰਦੇ ਨੂੰ ਬੋਲਣ ਦਾ ਤਰੀਕਾ ਨਹੀਂ ਆਉਂਦਾ ਹੁੰਦਾ, ਮੈਨਰਸ ਨਹੀਂ ਹੁੰਦੇ।
ਤਰੀਕਾ ਨਹੀਂ ਆਉਂਦਾ ਹੁੰਦਾਗਾ, ਹਾਂ।
Please just work on your body language, be more confident.
ਆਪਦਾ ਰੈਜ਼ੂਮੇ ਵਧੀਆ ਬਣਾਓ ਹਨਾ ਕਿ
ਆਸਟ੍ਰੇਲੀਅਨ ਕਲਚਰ ਚ ਫਿੱਟ ਹੈਗਾ। ਹੁਸਨਦੀਪ ਕੌਰ, hey, how did you get the <laughs> job in community service?
Job studying.
I am studying the same kind of course in Australia. I'm second year. Just curious how I get the job after completing my course. Same question.
Bus same question ਹੈਗਾ। ਜੇ ਤੁਸੀਂ ਪੜ੍ਹ ਵੀ ਰਹੇ ਹੋਗੇ ਹਨਾ, ਤਾਂ ਤੁਸੀਂ ਐਜ਼ ਅ ਸਪੋਰਟ ਵਰਕਰ ਕੰਮ ਕਰਨਾ ਸਟਾਰਟ ਕਰ ਦਿਓ। ਜਦੋਂ ਮੈਂ ਪਲੇਸਮੈਂਟ ਕਰ ਰਹੀ ਸੀ ਨਾ, ਵੀ ਮੇਰੇ ਜਿਹੜੇ ਮੋਸਟ ਆਫ ਦਾ ਜਿਹੜੇ ਵੀ ਸਟੂਡੈਂਟ ਮੇਰੇ ਨਾਲ ਪੜ੍ਹ ਰਹੇ ਸੀ, ਉਹ ਕੀ ਐਜ਼ ਅ ਸਪੋਰਟ ਵਰਕਰ ਹੀ ਜਿਹੜਾ ਕੰਮ ਕਰ ਰਹੇ ਸੀਗੇ। ਵੀ ਮੈਂ ਇਹੋ ਜਿਹਾ ਕੰਮ ਕਦੇ ਕੀਤਾ ਨਹੀਂ ਸੀਗਾ, ਸੋ ਵੀ ਮੈਂ ਸਪੋਰਟ ਵਰਕਰ ਦਾ ਮੈਨੂੰ ਕੁਝ ਪਤਾ ਨਹੀਂ ਸੀਗਾ, ਕਿਉਂਕਿ ਉਹਦੇ ਵਿੱਚ ਪਰਸਨਲ ਕਲੀਨਿੰਗ ਵਗੈਰਾ ਵੀ ਹੁੰਦੀ ਹੈ ਨਾ, ਪਰਸਨਲ ਕੇਅਰ ਕਰਨੀ ਹੁੰਦੀ, ਸ਼ਾਵਰ, ਬਾਥਿੰਗ, ਲਾਈਕ ਮੈਂ ਉਹ ਚੀਜ਼ਾਂ ਨਹੀਂ ਕਰਨਾ ਚਾਹੁੰਦੀ ਸੀਗੀ। ਤਾਂ ਫਿਰ ਮੈਂ ਆਪਣੇ ਟੀਚਰਸ ਨੂੰ ਰਿਕੁਐਸਟ ਕੀਤੀ ਵੀ ਪਲੀਜ਼ ਵੀ ਮੈਨੂੰ ਪੇਪਰ ਵਰਕ ਹੀ ਸਿਖਾ ਦਿਓ ਹਨਾ। ਵੀ ਕੁਝ ਹੁੰਦੇ ਆ ਨਾ ਬੱਚੇ ਵੀ ਕੌਨਫੀਡੈਂਟ ਫੀਲ ਨਹੀਂ ਕਰਦੇ ਗੇ ਵੀ ਪਰਸਨਲ ਕੇਅਰ ਦੇ ਵਿੱਚ ਨਾ।
They don't mind, ਹਾਂ।
ਤੇ ਵੀ ਮੈਂ ਆਪਦੇ ਟੀਚਰਸ ਦਾ ਬਹੁਤ thank you ਕਰਨਾ ਚਾਹੁੰਦੀ ਆ ਨਾ, ਸਰ ਤੇ ਮੈਡਮ ਦਾ ਵੀ, ਜਿਨ੍ਹਾਂ ਨੇ ਵੀ ਮੈਨੂੰ ਬਹੁਤ ਸਪੋਰਟ ਕਰ ਰਹੇ ਨੇ ਹਨਾ, ਵੀ ਮੈਨੂੰ ਅੰਡਰਸਟੈਂਡ ਕੀਤਾ ਵੀ ਹਾਂ, ਜੇ ਤੂੰ ਪਰਸਨਲ ਕੇਅਰ ਨਹੀਂ ਕਰ ਸਕਦੀ ਹੈ ਨਾ, ਤਾਂ ਵੀ ਬਸ thank you ਕਰਦੀ ਆ ਸਰ ਤੇ ਮੈਡਮ ਦਾ।
ਕਿ ਉਹਨਾਂ ਨੇ ਸਮਝਿਆ।
ਹਾਂ, ਵੀ ਉਹ ਮੈਨੂੰ ਬਹੁਤ ਸਪੋਰਟ ਕਰ ਰਹੇ ਨੇ।
ਤੇ ਅਗਲਾ ਚਲੋ ਡਿਫਰੈਂਟ ਕੁਐਸਚਨ ਹੈ ਕਿ ਟੀਆਰ ਲਈ ਕਿੰਨੇ ਬੈਂਡ ਚਾਹੀਦੇ ਆ?
ਬਹੁਤ।
ਤਕਦੀਰ ਜੀ ਨੇ ਪੁੱਛਿਆ।
ਤਕਦੀਰ ਜੀ ਨੇ ਪੁੱਛਿਆ।
ਬਾਈ
ਤਾਂ ਭੈਣੇ, ਟੀਆਰ ਦੇ ਲਈ ਜੇ ਆਪਾਂ ਹੁਣ ਦੀ ਗੱਲ ਕਰੀਏ, ਪੀਟੀਈ ਚੇਂਜ ਹੋ ਗਈ ਆ, ਸੋ ਬੈਂਡ ਬੂੰਡ ਜੀ ਜਿਹੜੇ ਉਹ ਇੱਧਰ ਸ਼ਫਲ ਹੋ ਚੁੱਕੇ ਨੇ। ਜਦੋਂ ਬਸ ਹੁਣ ਜਦੋਂ ਮੈਂ ਟੀਆਰ ਲਾਂਚ ਕੀਤੀ ਆ ਤਾਂ ਮੈਨੂੰ ਓਵਰਆਲ 57 ਚਾਹੀਦੇ ਸੀਗੇ। ਹੁਣ ਮੈਨੂੰ ਪਤਾ ਨਹੀਂ।
ਪਰ ਇਹਨੇ ਇੱਕ ਹਫ਼ਤੇ ਚ ਕੱਢਤੇ ਬਿਨਾਂ ਟ੍ਰੇਨਿੰਗ ਦੇ ਘਰੇ ਬੈਠੀ ਨੇ।
ਹਾਂ, ਫਿਰ ਹਾਂ, ਮੈਂ ਘਰੇ ਬਹਿ ਕੇ ਹੀ ਆਪਦੀ ਟ੍ਰੇਨਿੰਗ ਕੀਤੀ ਸੀਗੀ ਤੇ ਫਿਰ ਮੈਨੂੰ ਵਧੀਆ ਲਾਈਕ 6.5 ਈਚ ਆ ਗਏ ਸੀਗੇ, ਬਟ ਆਪਾਂ ਨੂੰ ਓਵਰਆਲ 6.5 ਚਾਹੀਦੇ ਸੀਗੇ। ਤੋ ਬਸ ਵਧੀਆ ਸੀਗਾ ਤੋਂ।
ਅੱਗੇ ਹੈ ਖੁਸ਼ ਹਰਮਨ, ਹਾਈ ਡੀਅਰ, ਤੁਹਾਡੀ ਵੀਡੀਓ ਦੇਖੀ ਕੋਰਸ
ਤੁਹਾਡਾ ਏਜੰਟ ਕਿਹੜਾ ਸੀਗਾ? ਸਾਰੇ ਸਿਡਨੀ ਨੂੰ ਪਤਾ ਸਾਡਾ ਏਜੰਟ ਕਿਹੜਾ ਹੈਗਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਹੈ ਅਜੇ ਤੱਕ ਸਾਡਾ ਏਜੰਟ ਕਿਹੜਾ ਹੈਗਾ।
2 ਸਾਲ ਪਹਿਲਾਂ ਦੀ ਵੀਡੀਓ ਪਾਤੀ ਸੀਗੀ, ਸਾਡਾ ਏਜੰਟ ਭਾਈ ਬਾਜਵਾ ਜੀ, ਬਾਜਵਾ, ਬਾਜਵਾ।
ਮੈਂ ਤਾਂ ਜਦੋਂ ਦੀ ਉਰੇ ਉਤਰੀ ਹੈਗੀ ਭਾਈ।
ਮੈਂ ਤਾਂ ਬਾਜਵੇ ਕੋਲ ਛੱਡਿਆ ਹੀ ਸੀ। ਅਗਲਾ ਹੈਗਾ, I'm doing community service from
1.5 year ਤੇ ਉਹੀ ਸੇਮ ਕਾਲਜ ਹੈਗਾ ਆਪਣਾ ਤੇ ਡਿਗਰੀ ਕੰਪਲੀਟ ਹੋ ਗਈ।
Degree, now you are eligible counseling as
ਹਾਂ, ਇਹ ਨਾ ਮੈਨੂੰ ਕੁਐਸਚਨ ਡਿਫਰੈਂਟ ਲੱਗਿਆ। ਜਦੋਂ ਮੈਂ ਵੀਡੀਓ ਦੇ ਵਿੱਚ ਕਿਹਾ ਸੀਗਾ ਨਾ ਵੀ ਜਿਹੜੀਆਂ ਚੀਜ਼ਾਂ ਅਸੀਂ ਪੜ੍ਹ ਕੇ ਗਏ ਆ ਇਸ ਕਮਿਊਨਿਟੀ ਸਰਵਿਸ ਦੇ ਵਿੱਚ, ਵੀ ਉਹ ਜਿਹਾ ਤਾਂ ਉੱਥੇ ਕੁਝ ਵੀ ਨਹੀਂ ਸੀਗਾ। ਜੇ ਤੁਸੀਂ ਮੇਰੀ ਇਹ ਲਾਈਨ ਨੂੰ ਸੁਣਿਆ ਹੋਵੇ ਧਿਆਨ ਦੇ ਨਾਲ, ਮੈਂ ਕਿਹਾ ਸੀ ਨਾ। ਹਾਂ, ਤੇ ਮੈਂ ਬਿਲਕੁਲ ਐਗਰੀ ਕਰਦੀ ਹਾਂ ਕਿਉਂਕਿ ਸਾਨੂੰ ਥਿਊਰੀਜ਼ ਦੇ ਵਿੱਚ ਪੜਾਇਆ ਗਿਆ ਸੀਗਾ ਕਾਉਂਸਲਿੰਗ, ਰੋਲ ਪਲੇ ਤੇ ਵੀ ਲਾਈਕ ਵੀ ਕਲਾਇੰਟਸ ਦੇ ਨਾਲ ਕਿੱਦਾਂ ਗੱਲਬਾਤ ਕਰਨੀ ਹੈਗੀ, ਕਿੱਦਾਂ ਉਹਨਾਂ ਨੂੰ ਸੰਭਾਲਣਾ ਹੈਗਾ। ਵੀ ਆਪਾਂ ਤਾਂ ਸੋਚ ਵੀ ਨਹੀਂ ਸਕਦੇਗੇ ਵੀ ਉਹ ਵਿਚਾਰੇ ਕਿੰਨੀ ਮੈਂਟਲ ਹੈਲਥ ਜਾਂ ਕਿੰਨੀ ਹਾਈ ਲੈਵਲ ਦੀ ਡਿਸੇਬਿਲਿਟੀ ਦੇ ਨਾਲ ਕੀ ਨੇਗੇ ਐਗਰੀ ਲਾਈਕ ਵੀ ਡੀਲ ਕਰ ਰਹੇ ਹੁੰਦੇ ਨੇਗੇ, ਹਨਾ। ਆਪਾਂ ਤਾਂ ਸੋਚ ਵੀ ਨਹੀਂ ਸਕਦੇ ਹੁੰਦੇ। ਮੈਂ ਤਾਂ ਹੀ ਕਿਹਾ ਸੀ ਨਾ ਵੀ ਜਿਹੜਾ ਆਪਾਂ ਨੂੰ ਕੁਝ ਪੜ੍ਹਾ ਰਹੇ ਨੇ ਨਾ, ਉਹ ਤਾਂ ਫਾਲਤੂ ਪੜ੍ਹਾ ਰਹੇ ਨੇਗੇ। ਆਪਾਂ ਨੂੰ ਤਾਂ ਕੋਈ ਉਹ ਚੀਜ਼ਾਂ ਸਿਖਾ ਹੀ ਨਹੀਂ ਰਹੇ ਜਿਹੜੀਆਂ ਪ੍ਰੈਕਟੀਕਲ ਆਪਾਂ ਕਰਦੇ ਆਂਗੇ ਇਸ ਫੀਲਡ ਦੇ ਵਿੱਚ। ਤਾਂ ਇਹ ਮੈਨੂੰ ਇਹਨਾਂ ਦਾ ਕਮੈਂਟ ਬਹੁਤ ਵਧੀਆ ਲੱਗਿਆ ਸੀਗਾ।
ਤਾਂ ਹੀ ਤਾਂ ਇੰਨਾ ਪੇ ਕਰਦੇ ਆ ਨਾ, ਤਾਂ ਉੱਥੇ ਰੀਜ਼ਨ ਆ, you have to sacrifice your mental health, your physical health, ਕਿਉਂਕਿ ਜਦੋਂ ਤੁਸੀਂ ਕਿਸੇ ਬੰਦੇ ਨਾਲ 8-10 ਘੰਟੇ ਰਹਿੰਦੇ ਹੋ ਨਾ, ਉਹ ਬੰਦੇ ਦੀ ਹੈਲਥ ਦਾ ਤੁਹਾਡੇ ਤੇ ਵੀ ਇੰਪੈਕਟ ਪੈਂਦਾ।
Impact ਪੈਂਦਾ ਗਾ।
ਤਾਂ ਤੁਸੀਂ ਆਪਣੇ ਆਪ ਨੂੰ ਵੀ ਸੈਕਰੀਫਾਈਸ ਕਰ ਰਹੇ ਹੁੰਦੇ ਆ।
ਤਾਂ ਹੀ ਵੀ ਮੇਰੇ ਲਈ ਬਹੁਤ ਨਿਊ ਸੀਗਾ ਹਨਾ, ਵੀ ਮੈਂ ਕਦੇ ਵੀ ਇਦਾਂ ਕੰਮ ਨਹੀਂ ਸੀ ਕੀਤਾ ਕਲਾਇੰਟਸ ਵਗੈਰਾ ਦੇ ਨਾਲ। ਵੀ ਜਿੱਦਣ ਮੈਂ ਉਦਣ ਗਈ, ਮੇਰੇ ਤਾਂ ਦੁਨੀਆ ਹੀ ਹਿੱਲ ਗਈ ਸੀਗੀ ਵੀ ਆਹ
ਜਿਹਦਾ ਕੈਫੇ ਤੇ ਤਾਂ ਬਹੁਤ ਵਧੀਆ ਕਸਟਮਰ ਆਉਂਦੇ ਆ, "Hello, how are you?" ਬਸ ਗੱਲ ਖਤਮ, "What's going on?" ਹਨਾ।
ਮੈਨੂੰ ਤਾਂ ਉਹ ਲੇਡੀ ਨੂੰ ਸਮਝਣਾ ਹੀ ਉਹ ਹੋ ਰਿਹਾ ਸੀਗਾ ਹਨਾ, ਵੀ ਲਾਈਕ ਵੀ ਮੈਂ ਕਿੱਦਾਂ ਉਹਨੂੰ ਸੰਭਾਲਾਂ। ਮੈਂ ਤਾਂ ਹੱਫਲੇ ਪੈ ਗਈ ਸੀ ਇੱਕ ਵਾਰੀ ਤਾਂ। ਤੇ ਵੀ ਮੈਂ ਸੱਚੀ ਦੱਸਾਂ ਵੀ ਜੇ ਤੁਸੀਂ ਇਸ ਵਾਲੇ ਫੀਲਡ ਦੇ ਵਿੱਚ ਪੜ੍ਹ ਰਹੇ ਹੋ ਨਾ, ਤਾਂ ਪਲੀਜ਼ ਮੇਰੀ ਗੱਲ ਨੂੰ ਲੈ ਕੇ ਤੁਸੀਂ ਐਜ਼ ਅ ਸਪੋਰਟ ਵਰਕਰ ਕੰਮ ਕਰਨਾ ਸਟਾਰਟ ਕਰ ਦਿਓ, ਵੀ ਤੁਹਾਡੀ ਹੁਣੀ ਜਿਹੜੀ ਮੈਂਟਲੀ ਸਟੇਬਿਲਿਟੀ ਹੈ ਨਾ, ਉਹ ਤੁਹਾਨੂੰ ਕੀ ਪਤਾ ਲੱਗਣ ਲੱਗ ਜੇ ਵੀ ਜਿਹੜੀਆਂ ਚੀਜ਼ਾਂ ਆਪਾਂ ਪੜ੍ਹ ਰਹੇ ਹਾਂਗੇ ਵੀ ਉਹ ਕਿੱਦਾਂ ਕੰਮ ਕਰਦੀਆਂ ਨੇਗੀਆਂ। ਜੇ ਤੁਸੀਂ ਅੱਗੇ ਇਸ ਜੌਬ ਦੇ ਵਿੱਚ ਜਾਣਾ ਚਾਹੁੰਦੇ ਹੋਗੇ ਤਾਂ ਐਜ਼ ਅ ਸਪੋਰਟ ਵਰਕਰ ਕੰਮ ਕਰਨਾ ਸਟਾਰਟ ਕਰ ਦਿਓ।
Yeah. ਅਗਲਾ ਕੁਐਸਚਨ ਹੈਗਾ, ਪਤਾ ਨਹੀਂ ਇਹਨਾਂ ਦੀ
ਇੱਕ ਸਾਲ ਦਾ ਵਰਕ ਐਕਸਪੀਰੀਅੰਸ ਵੀ ਸ਼ੋ ਕਰੂਗਾ ਜਾਂ ਕਿਵੇਂ?
PR ਕਬ ਤੱਕ?
ਹਾਂ, ਵੀ ਜਿਵੇਂ ਮੈਂ ਤੁਹਾਨੂੰ ਦੱਸੀ ਹੈ ਨਾ ਵੀ ਇੱਕ ਬਹੁਤ ਵਧੀਆ ਪਲੱਸ ਪੁਆਇੰਟ ਆ ਹਨਾ, ਵੀ ਜੇ ਤੁਸੀਂ ਇਸ ਸੈਕਟਰ ਦੇ ਵਿੱਚ ਪੜ੍ਹਾਈ ਪੜ੍ਹ ਰਹੇ ਹੋ, ਕਮਿਊਨਿਟੀ ਸਰਵਿਸ ਦੇ ਵਿੱਚ ਜੇ ਤੁਸੀਂ ਜੌਬ ਲੈ ਲੈਂਦੇ ਹੋ, ਤਾਂ ਉਹ ਤੁਹਾਡਾ ਕੀ ਇੱਕ ਪਲੱਸ ਪੁਆਇੰਟ ਹੋ ਜਾਂਦਾਗਾ ਤੁਹਾਡੀ ਪੀਆਰ ਦੇ ਲਈ। ਜੇ ਹੁਣ ਦੇ ਲਈ ਦੇਖੀਏ ਤਾਂ ਜਿਵੇਂ ਆਪਾਂ ਪਹਿਲਾਂ ਮੈਂਸ਼ਨ ਕੀਤਾਗਾ ਵੀ ਐਕਸਪੀਰੀਅੰਸ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਹਾਡੇ ਕੋਲੇ ਬਸ ਬੈਂਡ ਹੋਣੇ ਚਾਹੀਦੇ ਨੇ, ਸਕਿੱਲ ਅਸੈਸਮੈਂਟ ਪੋਜ਼ਿਟਿਵ ਹੋਣੀ ਚਾਹੀਦੀ ਹੈਗੀ, ਬਹੁਤ ਇੰਪੋਰਟੈਂਟ ਆ ਪੀਆਰ ਦੇ ਲਈ।
ਓਕੇ।
ਹਾਂ।
ਦੀ ਮੈਂ IT ਤੋਂ ਚੇਂਜ ਕਰਕੇ ਬੈਚਲਰ ਕਮਿਊਨਿਟੀ ਸਰਵਿਸ ਕੋਰਸ ਲਿਆ ਹੈ ਤੇ ਸਤੰਬਰ ਚ ਮੇਰਾ ਕੋਰਸ ਸ਼ੁਰੂ ਹੋਊਗਾ। ਜਿਵੇਂ ਤੁਸੀਂ ਜੌਬ ਦਾ ਕਿਹਾ, ਉਹ ਮੈਂ ਕੋਰਸ ਸ਼ੁਰੂ ਹੋਣ ਤੋਂ ਪਹਿਲਾਂ ਵੀ ਸਟਾਰਟ ਕਰ ਸਕਦਾ?
ਹਾਂ, ਜਿਵੇਂ ਮੈਂ ਤੁਹਾਨੂੰ ਕਿਹਾ ਹੀ ਹੈ, ਤੁਸੀਂ ਐਜ਼ ਅ ਸਪੋਰਟ ਵਰਕਰ ਆ ਜਿਹੜੀ ਉਹ ਆਪਦੀ ਜੌਬ ਆ ਕੀ ਸਟਾਰਟ ਕਰ ਸਕਦੇ ਹੋ। ਤੁਹਾਨੂੰ ਕੀ ਆ ਬਹੁਤ ਸਾਰੀ ਨੌਲੇਜ ਮਿਲ ਜੂਗੀ ਤੇ ਉਦੋਂ ਤੱਕ ਤੁਸੀਂ ਕੀ ਐਲੀਜੀਬਲ ਵੀ ਹੋ ਸਕਦੇ ਹੋਗੇ, ਲਾਈਕ ਸਪੋਰਟ ਕੋਆਰਡੀਨੇਟਰ ਦੇ ਲਈ, ਕੇਸ ਪਲਾਨ ਦੇ ਲਈ, ਕੇਸ ਮੈਨੇਜਰ ਦੇ ਲਈ, ਕੇਸ ਵਰਕਰ ਦੇ ਲਈ, NDIS ਦੇ ਵਿੱਚ ਸਪੋਰਟ ਕੋਆਰਡੀਨੇਟਰ ਲੱਗ ਸਕਦੇ ਹੋਗੇ, ਯੂਥ ਵਰਕਰ ਦੇ ਵਿੱਚ ਕੰਮ ਕਰ ਸਕਦੇ ਹੋ, ਵੈਲਫੇਅਰ ਦੇ ਵਿੱਚ ਕੰਮ ਕਰ ਸਕਦੇ ਹੋ, ਫੈਮਿਲੀਜ਼ ਦੇ ਨਾਲ ਕੰਮ ਕਰ ਸਕਦੇ ਹੋ, ਡੋਮੈਸਟਿਕ ਹੈ ਵਾਇਲੈਂਸ ਦੇ ਵਿੱਚ ਕੰਮ ਕਰ ਸਕਦੇ ਹੋਗੇ। ਵੀ ਬਹੁਤ ਓਪਰਚੁਨਿਟੀਆਂ ਨੇਗੀਆਂ, ਬਹੁਤ ਓਪਰਚੁਨਿਟੀਜ਼ ਨੇ, ਬਸ ਤੁਹਾਨੂੰ ਕੀ ਇੱਕ ਰਾਈਟ ਰੈਫਰੈਂਸ ਮਿਲ ਜੇ ਨਾ, ਜੇ ਤੁਸੀਂ ਇਸ ਕਮਿਊਨਿਟੀ ਦੇ ਵਿੱਚ ਇੱਕ ਵਾਰੀ ਵੜ ਗਏ ਤਾਂ ਤੁਹਾਨੂੰ ਕੀ ਨਿਊ ਓਪਰਚੁਨਿਟੀਜ਼ ਕੀ ਹੈਗਾ ਆਉਣਗੀਆਂ ਹੀ ਆਉਣਗੀਆਂ।
ਸਾਰੀਆਂ branches ਅੱਗੇ ਹੈਗੀਆਂ। ਜੇ ਅਗਲਾ ਇਹਨਾਂ ਨੇ ਪੁੱਛਿਆ ਵੀ ਮੈਂ 2025 ਚ ਆਸਟ੍ਰੇਲੀਆ ਆ ਰਹੀ ਹਾਂ ਸਟੱਡੀ ਲੈ ਕੇ, ਤੇ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਇਹ ਵਧੀਆ ਨਹੀਂ ਹੈਗੀ, ਵੀ ਮੈਂ ਛੱਡਦਾ ਜਾਂ ਕੰਟੀਨਿਊ ਰੱਖਾਂ, ਵੀ ਮਤਲਬ what do you think? ਉਹੀ ਸੇਮ ਚੀਜ਼ ਹੈ।
ਸੇਮ ਹੀ ਹੈ ਕਿ ਹਜੇ
ਰੂਲ ਚੇਂਜ ਹੋ ਜਾਂਦੇ ਆ, you never know, ਕੋਈ ਪ੍ਰੈਡਿਕਸ਼ਨ ਨਹੀਂ ਹੈਗੀ ਇੱਥੇ ਆਸਟ੍ਰੇਲੀਆ ਚ ਫਿਊਚਰ ਦੀ।
ਉਹੀ ਤਾਂ ਵੀ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੀ ਵੀ IT ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਜੀ PR ਹੈਗਾ, ਹੁਣ ਪਹਿਲਾਂ ਵੀ ਦੇਖ ਸਕਦੇ ਵੀ IT ਦੇ ਵਿੱਚ ਕਿੰਨੀ ਟਫ ਕਰਤੀ ਸੀਗੀ, ਕਈ ਵਾਰ ਕੁਕਰੀ ਨੂੰ ਵੀ ਬਾਹਰ ਕੱਢ ਦਿੰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂਗਾ ਭੈਣੇ।
ਹੁਣ ਫਿਰ ਵਾਪਸ ਪਾਤੀ ਸੀ।
ਹਾਂ।
ਸੋ ਇਹ ਤਾਂ ਮਤਲਬ ਚੱਲਦਾ ਹੀ ਰਹਿੰਦਾ, ਹਰ ਸਾਲ ਨਵਾਂ ਇੱਥੇ ਕੁਝ ਨਿਕਲਦਾ, ਠੀਕ ਆ, ਪਰ ਤੁਹਾਡਾ ਏਜੰਟ ਵਧੀਆ ਹੋਣਾ ਚਾਹੀਦਾ ਤੁਹਾਨੂੰ ਜਿਹੜਾ ਪ੍ਰੋਪਰ ਗਾਈਡੈਂਸ ਦੇਵੇ।
ਮੈਂ ਇਹੀ ਕਹਿਣੀ ਹੈ ਕਿ ਜੇ ਤੁਹਾਡਾ ਏਜੰਟ ਵਧੀਆ ਨਹੀਂ ਹੈਗਾਗਾ ਤਾਂ ਬਸ ਮੈਨੂੰ ਲੱਗਦਾ ਫਿਰ ਸਾਰਾ ਕੁਝ ਬਰਬਾਦ ਹੋ ਸਕਦਾ ਤੁਹਾਡਾ।
ਬਸ that's it for the moment. ਸਾਰੇ ਹੈਗੇ ਆ, ਤਾਂ ਤੁਸੀਂ ਜੋ ਵੀ ਸਟੱਡੀ ਲੈ ਕੇ ਆਉਣੀ ਆਪਦੀ ਰਿਸਰਚ ਕਰੋ, ਹਨਾ, ਅਪ ਟੂ ਡੇਟ ਰਹੋ। ਇਹ ਨਹੀਂ ਹੈ ਇੱਕ ਵਾਰ ਸਟੱਡੀ ਵਾਲੀ ਮੁੜ ਕੇ ਤੁਸੀਂ ਪਤਾ ਨਾ ਲਵੋ ਕੀ
ਮੈਂ ਦੇਖਿਆ ਗਾ ਯਾਰ, ਬੱਚੇ ਨਾ ਏਜੰਟ ਕੋਲੇ ਜਾ ਕੇ ਰਾਜੀ ਹੀ ਨਹੀਂਗੇ। ਕੀ ਗੱਲ ਬਈ, ਜਾਂਦੇ ਕਿਉਂ ਨਹੀਂ?
ਕਰਦੇ ਆ ਉਹ?
ਨਹੀਂ ਯਾਰ ਨਹੀਂ, ਜੇ ਆਪਾਂ ਠੀਕ ਹੈ ਨਾ, ਜੇ ਆਪਾਂ ਕੋਈ ਹਾਈ ਲੈਵਲ ਦੀ ਉਹਨਾਂ ਦੇ ਨਾਲ ਕੰਸਲਟੈਂਟ ਕਰਨਾਗਾ, ਉਹਦੀ ਫੀਸ ਉਹ ਕਰਦੇ ਨੇਗੇ। ਮੈਂ ਤਾਂ ਹੁਣ ਕਿੰਨੇ ਵਾਰ ਜਾਂਦੀ ਹਾਂ ਨਾ ਵੀ ਮੈਂ ਕਦੇ ਨਹੀਂ ਪੇ ਕੀਤਾਗਾ ਵੀ ਜਾਂਦੇ ਹੈਗੇ, ਠੀਕ ਹੈ ਨਾ, ਵੀ ਜਿਹੜੇ ਉੱਥੇ ਹੁੰਦੇ ਨੇਗੇ ਏਜੰਟ, ਆਪਾਂ ਕਿਸੇ ਨਾਲ ਵੀ ਗੱਲ ਕਰ ਸਕਦੇ ਆ, ਫੀਸ ਚਾਰਜ ਨਹੀਂ ਕਰਦੇ ਉਹ।
ਕਰਨ ਲਈ
ਤੇ ਜੇ ਆਪਣੀ ਕੋਈ ਬਾਹਲਾ ਹੀ ਕੇਸ ਅੜਿਆ ਪਿਆਗਾ, ਆਪਾਂ ਨੂੰ ਬਹੁਤ ਜ਼ਿਆਦਾ ਅਰਜੈਂਟ ਹੈਗਾ, ਜਿਵੇਂ ਕਈ ਵਾਰ ਬੱਚੇ ਜਮੇ ਹੀ ਅਟੈਂਸ਼ਨ ਨਹੀਂ ਕਰਦੇਗੇ ਹਨਾ, ਉਹਨਾਂ ਦਾ ਵੀਜ਼ਾ ਖਤਮ ਹੋ ਰਿਹਾ ਹੁੰਦਾ 4 ਦਿਨਾਂ ਨੂੰ ਤੇ ਫਿਰ ਉਹਨਾਂ ਨੂੰ ਯਾਦ ਆਉਂਦਾਗਾ ਵੀ ਹਾਂਜੀ ਆਏ ਵੀਜ਼ਾ ਤਾਂ ਉਹੀ ਹੁੰਦਾਗਾ, ਤੇ ਫਿਰ ਉਹਨਾਂ ਨੇ ਫੀਸ ਤਾਂ ਚਾਰਜ ਕਰਨੀ ਹੈ ਨਾ, ਫਿਰ ਤੁਹਾਡਾ ਕੰਮ ਵੀ ਤਾਂ ਕੱਢ ਰਹੇ ਨੇ ਨਾ।
ਜ਼ਿਆਦਾ ਪੇਪਰ ਵਰਕ ਹੁੰਦਾ।
ਹਾਂ, ਤਾਂ ਜੇ ਤੁਸੀਂ ਆਪਦੀ ਲਾਈਫ ਨੂੰ ਕੀ ਹੈ ਫੋਰਨ ਕੰਟਰੀ ਦੇ ਵਿੱਚ ਸੌਖਾ ਕਰਨਾ ਚਾਹੁੰਦੇ ਹੋ ਨਾ, ਪਲੀਜ਼ ਆਪਦੇ ਏਜੰਟ ਦੇ ਨਾਲ ਰੈਗੂਲਰ ਕੀ ਹੈਗਾ ਮਿਲਦੇ ਗੁਲਦੇ ਰਿਹਾ ਕਰੋ। ਉਹਨਾਂ ਨੂੰ ਦੱਸਿਆ ਕਰੋ ਵੀ ਹਾਂਜੀ ਹੁਣ ਮੈਂ ਆਹ ਕਰ ਲਿਆ, ਹੁਣ ਮੈਂ ਕੀ ਕਰਾਂ। ਹੁਣ ਮੈਂ ਲਾਸਟ ਵੀਕ ਮੈਂ ਜਾ ਕੇ ਆਈ, ਠੀਕ ਆ, ਵੀ ਹਾਂਜੀ ਮੇਰੀ ਟੀਅਰ ਪੈ ਗਈ, ਹੁਣ ਮੈਂ ਆਪਦੀ ਕੰਮ ਕਰਨਾ, ਮੈਂ ਆਪਣੀ ਸਕਿੱਲ ਅਸੈਸਮੈਂਟ ਤੇ, ਠੀਕ ਆ ਨਾ। ਹੁਣ ਮੈਂ ਉਹਨਾਂ ਦੇ ਨਾਲ ਸਾਰਾ ਪ੍ਰੋਸੈਸ ਆ ਜਿਹੜਾ ਉਹਦਾ ਡਿਸਕਸ ਕਰ ਲਿਆ ਵੀ ਆਪਾਂ ਨੂੰ ਹਾਂਜੀ ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਦੋਂ ਆਪਾਂ ਲਾਂਚ ਕਰ ਦਈਏ, that's it. ਉਹ ਲਾਂਚ ਕਰ ਰਹੇ ਨੇਗੇ। ਹੁਣ ਜਦੋਂ ਜਾਣਾ ਹੀ, ਜਦੋਂ 2 ਮਹੀਨੇ ਰਹਿ ਗਏ, ਉਦੋਂ ਪਹਿਲਾਂ ਜਾਣਾਗਾ ਤੇ ਫਿਰ ਉਹ ਕੀ ਕਰਨ ਵਿਚਾਰੇ?
ਕੋਈ ਰਸਤਾ ਨਹੀਂ।
ਫਿਰ ਤਾਂ ਫੇਲ ਹੀ ਹੋਊਗੀ ਨਾ ਤੁਹਾਡੀ ਅਸੈਸਮੈਂਟ ਜਾਂ ਕੁਝ ਵੀ ਕਰ ਰਹੇ ਹੋਗੇ ਤੁਸੀਂ, ਜਦੋਂ ਤੁਹਾਡੇ ਕੋਲ ਟਾਈਮ ਹੈਗਾਗਾ, ਤੁਸੀਂ ਵਿਦਇਨ ਟਾਈਮ ਕਿਉਂ ਨਹੀਂ ਆਦਾ ਪ੍ਰੋਸੈਸ ਕਰ ਰਹੇ ਹੈਗੇ?
ਉਹੀ ਤੇ ਗੱਲ।
ਬੱਚਿਆਂ ਦੀ ਵੀ ਗਲਤੀ ਹੁੰਦੀ ਹੈ ਨਾ, ਫਿਰ ਏਜੰਟ ਵੀ ਨਹੀਂ ਕੁਝ ਕਰ ਸਕਦਾ ਹੁੰਦਾਗਾ ਨਾ, ਜਦੋਂ ਉਹਦੇ ਕੋਲ 2 ਦਿਨ ਪਹਿਲਾਂ ਜਾ ਕੇ ਖੜ ਜਾਓਗੇ ਵੀ ਹਾਂਜੀ ਕਰ ਦੋ।
ਤਾਂ ਸਹੀ ਗਾਈਡੈਂਸ ਨਾਲ ਤੁਸੀਂ ਸਾਰੀ ਚੀਜ਼ਾਂ ਕਰ ਸਕਦੇ ਹੈਗੇ ਆ। ਆਪਦਾ ਮਤਲਬ ਟਰੈਕ ਤੇ ਰਿਹਾ ਕਰੋ, ਇੱਧਰ ਉੱਧਰ ਨਾ ਉਤਰ ਜਾਇਆ ਕਰੋ।
ਜੀ, ਠੀਕ ਹੈ, ਬਾਏ ਬਾਏ, ਧਿਆਨ ਰੱਖੋ ਆਪਦਾ। ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਹਾਂ, ਕਮੈਂਟ ਕਰਨਾ ਹੈਗਾ, ਜੋ ਵੀ ਰਹਿ ਗਿਆ ਹੋਇਆ ਦਿਮਾਗ 'ਚ, ਠੀਕ ਹੈ ਨਾ?
Subscribe ਕਰ ਲਓ।
ਚਲੋ ਬਈ, ਭੁੱਲ ਚੁੱਕ ਮਾਫ ਕਰਿਓ, ਬਾਹਲਾ ਬੋਲਿਆ ਗਿਆ ਹੋਵੇ ਤਾਂ। ਚਲੋ ਮਿਲਦੇ ਆ, ਬਾਏ ਬਾਏ।